सजा दो।
फांसी दो, फांसी दो, फांसी दो। बलात्कारियों को फांसी दो। सम्मान करो। नारी का सम्मान करो। सम्मान करो, सम्मान करो। मोमिता के कातिलों को फांसी दो। फांसी दो, फांसी दो। दरिंदों को फांसी दो। फांसी दो, फांसी दो। मोमिता के कातिलों को फांसी दो। फांसी दो, फांसी दो। मोमिता के हत्यारों को फांसी दो। फांसी दो, फांसी दो। मोमिता के बलात्कारियों को फांसी दो। फांसी दो, फांसी दो। अंबेडकर समाज दल जिंदाबाद। जिंदाबाद, जिंदाबाद।
ਅੰਬੇਡਕਰ ਸਮਾਜ ਦਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅੰਬੇਡਕਰ ਸਮਾਜ ਦਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪਾਵਰ ਲੀਡਰ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅੰਬੇਡਕਰ ਸਮਾਜ ਦਲ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜੈ ਭੀਮ।
ਜੈ ਭਾਰਤ।
ਜੈ ਭੀਮ।
ਰਾਏ ਪਿੱਛੇ ਆ, ਰਾਏ, ਰਾਏ ਪਿੱਛੇ ਆ।
ਜੈ ਭੀਮ। ਜੈ ਭਾਰਤ। ਜੈ ਭੀਮ।
ਜੈ ਭਾਰਤ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
दरिंदों को फांसी दो।
फांसी दो, फांसी दो।
दरिंदों को फांसी दो।
फांसी दो, फांसी दो।
ਜੈ ਭੀਮ।
ਜੈ ਭਾਰਤ।
ਜੈ ਭੀਮ।
ਜੈ ਭਾਰਤ।
ਜੈ ਭੀਮ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੰਗਲੌਰ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਮਿਤਾ के कातिलों को फांसी दो।
फांसी दो, फांसी दो, फांसी दो। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੰਗਲੌਰ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਠੀਕ ਹੈ।
ਜੈ ਭੀਮ, ਜੈ ਭੀਮ, ਜੈ ਭੀਮ।
ਓਏ, ਸਹੀ ਨਹੀਂ।
ਠੀਕ ਹੈ, ਦੱਸ ਕੇ ਤੇ ਜਿਹੜੀ ਮਮਤਾ ਦੇ ਜਿਹੜੇ
ਜੀ।
ਬਲਾਤਕਾਰੀ ਆ ਜਿਹੜੇ ਆ, ਕੀ ਕਹਿਣਾ?
ਜੈ ਭੀਮ, ਜੈ ਭਾਰਤ। ਮੈਂ ਸਨੀ ਦਾਨਵ, ਰਾਸ਼ਟਰੀ ਅਧਿਅਕਸ਼ ਅੰਬੇਡਕਰ ਸਮਾਜ ਦਲ ਭਾਰਤ ਤੋਂ। ਔਰ ਜੋ ਕਲਕੱਤਾ ਦੇ ਵਿੱਚ ਬੜੀ ਘਿਨੌਣੀ ਹਰਕਤ ਹੋਈ ਹੈ, ਮੋਮਿਤਾ ਦੇਵਨਾਥ ਦੇ ਰੇਪ ਕੀਤਾ ਗਿਆ ਔਰ ਡਾਕਟਰ ਦਾ, ਜਿਹਨੂੰ ਅਸੀਂ ਡਾਕਟਰ ਨੂੰ ਮੰਨਦੇ ਆ ਵੀ ਇੱਕ ਭਗਵਾਨ ਦਾ ਦਰਜਾ ਦਿੰਦੇ ਲੋਕਾਂ ਦੀ ਜਾਨ ਬਚਾਉਣ ਵਾਲਾ, ਉਹਦੇ ਨਾਲ ਇਸ ਤਰ੍ਹਾਂ ਦੀ ਘਿਨੌਣੀ ਹਰਕਤ ਹੋਈ ਆ। ਮੈਂ ਅੰਬੇਡਕਰ ਸਮਾਜ ਦੇ ਵੱਲੋਂ ਕੜੇ ਸ਼ਬਦਾਂ 'ਚ ਇਹਦੀ ਨਿੰਦਾ ਕਰਦਾ ਔਰ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਕਿ ਜਿੱਥੇ ਸਰਕਾਰਾਂ ਬੇਟੀ ਬਚਾਓ ਬੇਟੀ ਪੜ੍ਹਾਓ ਦੇ ਨਾਅਰੇ ਲਾ ਰਹੀਆਂ ਨੇ, ਉੱਥੇ ਦੇਸ਼ ਦੇ ਵਿੱਚ ਲਗਾਤਾਰ ਇਹ ਘਟਨਾਵਾਂ ਵੱਧਦੀਆਂ ਨੇ, ਚਾਹੇ ਉਹ ਹਥਰਸ ਕਾਂਡ ਹੋਵੇ, ਚਾਹੇ ਦਿੱਲੀ ਦੇ ਵਿੱਚ ਕਾਂਡ ਹੋਵੇ। ਤੁਸੀਂ ਮੈਂ ਕਿੰਨੇ ਕੁ ਦੱਸਾਂ, ਮੈਨੂੰ ਕਹਿੰਦੇ ਕਹਿੰਦੇ, ਮਤਲਬ ਅਸੀਂ ਕਹਿੰਦੇ ਕਹਿੰਦੇ ਥੱਕ ਜਾਂਗੇ, ਪਰ ਇਹ ਜਿਹੜਾ ਸਿਲਸਿਲਾ ਲਗਾਤਾਰ ਚੱਲਿਆ ਰਿਹਾ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਰਕਾਰ ਜਿੱਥੇ ਸੰਵਿਧਾਨ ਦੇ ਵਿੱਚ ਨਵੇਂ-ਨਵੇਂ ਬਦਲਾਅ ਕਰਕੇ ਬਦਲਾਵ ਕਰਨ ਦੀ ਗੱਲ ਕਰਦੀ ਪਈ ਆ, ਉਥੇ ਸੰਸਦ ਦੇ ਵਿੱਚ ਪਾਸ ਕਰਕੇ ਬਿੱਲ ਇੱਕ ਕਾਨੂੰਨ ਬਣਾਉਣਾ ਚਾਹੀਦਾ ਕਿ ਜਿਹੜੇ ਇਸ ਤਰ੍ਹਾਂ ਦਾ ਘਿਨਾਉਣਾ ਕੰਮ ਕਰਨਗੇ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਔਰ ਅਸੀਂ ਮੰਗ ਕਰਦੇ ਆ ਕਿ ਐਸੇ ਦਰਿੰਦਿਆਂ ਤੋਂ, ਜਿੱਥੇ ਇਸ ਦੇਸ਼ 'ਚ ਭਾਰਤ ਨੂੰ ਮਾਂ ਕਹਿੰਦੇ ਆ, ਧਰਤੀ ਨੂੰ ਮਾਂ ਕਹਿੰਦੇ ਆ, ਉਸ ਦੇਸ਼ ਦੇ ਵਿੱਚ ਔਰਤਾਂ ਦੇ ਨਾਲ ਇਹ ਸਲੂਕ ਹੋ ਰਿਹਾ, ਅਸੀਂ ਚਾਹੁੰਦੇ ਆ ਉਹਨਾਂ ਤੇ ਦਰਿੰਦਿਆਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਵੇ ਔਰ ਉਹਨਾਂ ਨੂੰ ਜਲਦੀ ਤੋਂ ਜਲਦੀ ਫਾਂਸੀ ਦੀ ਸਜ਼ਾ ਮਿਲੇ। ਜੈ ਭੀਮ, ਜੈ ਭਾਰਤ।
ਪਹਿਲੇ ਵੀ ਜਿਹੜੇ ਆ ਇਹ ਕਹਿਣਾ ਚਾਹੁੰਦੇ?
ਮੈਂ ਸਮਝਦਾ ਕਿ ਜਿੱਥੇ ਇਸ ਦੇਸ਼ ਦੇ ਵਿੱਚ ਅੱਜ ਪੂਰਾ ਵਿਸ਼ਵ ਜਿਹੜਾ ਇਸ ਦੇਸ਼ ਨੂੰ ਵਿਸ਼ਵ ਗੁਰੂ ਕਹਿੰਦਾ ਹੈ, ਉੱਥੇ ਸਾਡੀਆਂ ਸਮਾਜਿਕ ਔਰ ਧਾਰਮਿਕ ਜਥੇਬੰਦੀਆਂ ਨੂੰ ਵੀ ਇਹਦੇ ਲਈ ਆਵਾਜ਼ ਉਠਾਉਣੀ ਚਾਹੀਦੀ ਆ। ਲੋਕਾਂ ਦੇ ਨਾਲ ਕਾਉਂਸਲਿੰਗਾਂ ਕਰਕੇ ਉਹਨਾਂ ਦੇ ਮਾਈਂਡ ਮੇਕਅਪ ਕਰਨੇ ਚਾਹੀਦੇ ਆ। ਜਿਸ ਤਰ੍ਹਾਂ ਤੁਸੀਂ ਦੇਖਦੇ ਹੋ, ਅੰਬੇਡਕਰ ਸਮਾਜ ਦੇ ਵਿੱਚ ਜਿੰਨੀਆਂ ਔਰਤਾਂ ਕੰਮ ਕਰਦੀਆਂ ਨੇ ਔਰ ਇਸ ਸੰਗਠਨ ਦੇ ਵਿੱਚ ਸਾਰੇ ਭੈਣ ਭਰਾਵਾਂ ਦੀ ਤਰ੍ਹਾਂ ਰਹਿ ਕੇ ਕੰਮ ਕਰਦੇ, ਇਦਾਂ ਹੀ ਸਾਨੂੰ ਸਮਾਜ ਦੇ ਵਿੱਚ ਵੀ ਲੋਕਾਂ ਨੂੰ, ਔਰਤਾਂ ਨੂੰ ਇੱਜ਼ਤ ਦੀ ਨਿਗਾਹ ਨਾਲ ਦੇਖਣਾ ਚਾਹੀਦਾ ਔਰ ਦੂਸਰਿਆਂ ਦੀਆਂ ਮਾਵਾਂ ਭੈਣਾਂ ਨੂੰ ਵੀ ਆਪਣੇ ਪਰਿਵਾਰ ਦੀਆਂ ਧੀਆਂ ਭੈਣਾਂ ਸਮਝ ਕੇ ਵਰਤਾਅ ਕਰਨਾ ਚਾਹੀਦਾ। ਔਰ ਇਹ ਅਗਰ ਸਿਲਸਿਲਾ ਇਸ ਤਰ੍ਹਾਂ ਚੱਲਦਾ ਹੈ ਤੇ ਮੈਂ ਸਮਝਦਾ ਇਸ ਤਰ੍ਹਾਂ ਦੀਆਂ ਘਟਨਾਵਾਂ ਤੇ ਲਗਾਮ ਲੱਗੇਗੀ। ਦੂਸਰੇ ਪਾਸੇ ਜਿਹੜੀ ਐਸੀ ਕੜੀ ਸਜ਼ਾ ਆ, ਇਹ ਸਜ਼ਾ ਫਾਂਸੀ ਦੀ ਆ, ਉਹਦੇ ਨਾਲ ਨਾਲ ਉਸ ਪਰਿਵਾਰ ਨੂੰ ਵੀ ਜਿਹੜਾ ਆ ਮੈਂ ਸਮਝਦਾ ਕਟਹਿਰੇ 'ਚ ਲਿਆਉਣਾ ਚਾਹੀਦਾ। ਹੋ ਸਕਦਾ ਲੋਕ ਡਰਦੇ ਆਪਣੇ ਪਰਿਵਾਰ ਦੀ ਇੱਜ਼ਤ ਬਚਾਉਣ ਲਈ ਇਹ ਜਿਹੜੇ ਘਿਨਾਉਣੇ ਕੰਮ ਕਰਨ ਬੰਦ ਕਰ ਦੇਣ। ਜੈ ਭੀਮ, ਜੈ ਭਾਰਤ। ਇਹਦਾ ਜੋ ਰਵੱਈਆ ਪੁਲਿਸ ਪ੍ਰਸ਼ਾਸਨ ਦਾ ਕੱਲਾ ਇਸ ਕੇਸ 'ਚ ਨਹੀਂ, ਹਰ ਕੇਸ ਦੇ ਵਿੱਚ ਹੁੰਦਾ ਆ। ਬੀਤੇ ਦਿਨੀ ਅੰਮ੍ਰਿਤਸਰ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਹੋਈ। ਅਸੀਂ ਜਦੋਂ ਉਹ ਗੱਲ ਕਰਨ ਲਈ ਥਾਣੇ ਪਹੁੰਚੇ, ਸਭ ਤੋਂ ਪਹਿਲੇ ਮੈਂ ਦੱਸਣਾ ਚਾਹਾਂਗਾ, ਚੌਂਕੀ ਰਣਜੀਤ ਐਵਨਿਊ SHO ਸਾਹਿਬ ਕਹਿਣ ਲੱਗੇ ਮੇਰਾ ਨਹੀਂ ਥਾਣਾ ਲੱਗਦਾ। ਕੰਟੋਨਮੈਂਟ ਆ ਗਏ, ਉਹ ਕਹਿੰਦੇ ਸਾਡਾ ਥਾਣਾ ਨਹੀਂ ਲੱਗਦਾ। ਉਹਦੇ ਬਾਅਦ ਚੋਂ ਰਾਣੀ ਬਾਗ ਚੌਂਕੀ ਚਲੇ ਗਏ। ਤਾਂ ਸਵਾਲ ਇਹ ਆ, ਅਗਰ ਕਿਤੇ ਸੜਕ ਦੇ ਉੱਤੇ ਕਿਸੇ ਔਰਤ ਦੇ ਨਾਲ ਕੋਈ ਇਸ ਤਰ੍ਹਾਂ ਦੀ ਘਟਨਾ ਹੋ ਜੇ, ਕਿਸੇ ਬੱਚੀ ਦੇ ਨਾਲ ਕੋਈ ਇਦਾਂ ਦੀ ਗੱਲ ਹੋ ਜੇ, ਤਾਂ ਸਭ ਤੋਂ ਪਹਿਲੇ ਸਾਨੂੰ ਇਹੀ ਨਹੀਂ ਪਤਾ ਲੱਗਦਾ, ਜਦੋਂ ਪੁਲਿਸ ਕਹਿ ਦਿੰਦੀ ਜੀ ਇਹ ਤਾਂ ਫਲਾਣੇ ਥਾਣੇ ਦਾ ਕੇਸ ਆ, ਇਹ ਉਸ ਥਾਣੇ ਦਾ ਕੇਸ ਆ। ਇਹ ਤੇ ਵੀ ਰੋਕ ਲਾਉਣ ਦੀ ਗੱਲ ਕਰਨੀ ਚਾਹੀਦੀ। ਮੈਂ ਮਾਨਯੋਗ ਮੁੱਖ ਮੰਤਰੀ ਪੰਜਾਬ ਔਰ ਅੰਮ੍ਰਿਤਸਰ ਦੇ ਕਮਿਸ਼ਨਰ ਸਾਹਿਬ ਨੂੰ ਕਹਿਣਾ ਚਾਹੁੰਦਾ, DGP Punjab ਨੂੰ ਵੀ ਕਹਿਣਾ ਚਾਹੁੰਦਾ, ਜਿਸ ਤਰ੍ਹਾਂ ਕਿਤੇ ਵੀ ਐਕਸੀਡੈਂਟ ਹੋ ਜੇ, ਕਾਨੂੰਨ ਬਣਿਆ ਕੋਈ ਵੀ ਬੰਦਾ ਉਹਨੂੰ ਚੁੱਕ ਕੇ ਲਿਜਾ ਕੇ ਕਿਤੇ ਵੀ ਭਰਤੀ ਕਰਾ ਸਕਦਾ ਔਰ ਤੇ ਕਾਰਵਾਈ ਨਹੀਂ ਹੋਏਗੀ। ਇਸ ਤਰ੍ਹਾਂ ਪੁਲਿਸ ਵੱਲੋਂ ਵੀ ਕਿਤੇ ਵੀ ਇਸ ਤਰ੍ਹਾਂ ਦੀ ਦਰਿੰਦਗੀਪਨ ਹੋ ਜੇ, ਕਿਸੇ ਔਰਤ ਨਾਲ, ਕਿਸੇ ਧੀ ਭੈਣ ਨਾਲ ਧੱਕਾ ਹੋ ਜੇ, ਤੇ ਪੁਲਿਸ ਇਹ ਗੱਲਾਂ ਪੁੱਛਣ ਦੇ ਬਜਾਏ ਵੀ ਉਹ ਥਾਣਾ ਲੱਗਦਾ ਜਾਂ ਕਿਹੜੀ ਜਗ੍ਹਾ ਤੇ ਹੋਇਆ, ਫੌਰੀ ਤੌਰ ਤੇ ਕਾਨੂੰਨੀ ਕਾਰਵਾਈ ਕਰਕੇ ਦੋਸ਼ੀਆਂ ਨੂੰ ਫੜਨ ਦਾ ਕੰਮ ਕਰੇ ਤੇ ਸਮਾਜ ਦੇ ਵਿੱਚ ਮੈਂ ਸਮਝਦਾ ਕਾਫੀ ਸਥਿਰਤਾ ਆ ਸਕਦੀ ਹੈ।
ਮਮਤਾ ਨਾਲ ਜਿਹੜਾ ਬਲਾਤਕਾਰ ਹੋਇਆ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਕਮਲੇਸ਼ ਕੁਮਾਰੀ, ਪੰਜਾਬ ਪ੍ਰਧਾਨ ਸਮਾਜ ਤੋਂ। ਇਹ ਮਮਤਾ ਦਾ ਜਿਹੜਾ ਬਲਾਤਕਾਰ ਦਾ ਕੇਸ ਹੋਇਆ ਹੈ, ਬਹੁਤ ਨਿੰਦਨੀय ਔਰ ਬਹੁਤ ਘਟੀਆ ਹੋਇਆ ਵਾ। ਉਹਦੇ ਬਲਾਤਕਾਰੀਆਂ ਨੂੰ ਫਾਂਸੀ ਹੋਣੀ ਚਾਹੀਦੀ ਹੈ। ਪ੍ਰਸ਼ਾਸਨ ਨੂੰ ਵੀ ਚਾਹੀਦਾ ਵਾ ਕਿ ਜਾ ਕੇ ਉਹਨਾਂ ਦੀ ਮਾਂ ਪਿਓ ਦੀ ਗੱਲ ਸੁਣੋ, ਜੋ ਕਿ 3 ਘੰਟੇ ਤੱਕ ਉਹਦੇ ਮਾਂ ਪਿਓ ਨੂੰ ਅੰਦਰ ਨਹੀਂ ਵੜਨ ਦਿੱਤਾ। ਤੇ ਇਹ ਤੇ ਬਹੁਤ ਨਿੰਦਨੀय ਘਟਨਾ ਵਾ। ਇਹ ਉਹਨਾਂ ਦੇ ਕਾਤਲਾਂ ਨੂੰ ਜਿਹੜੀ ਹੈ ਉਹਦੇ ਜਿਨ੍ਹਾਂ ਨੇ ਬਲਾਤਕਾਰ ਕੀਤਾ, ਉਹਨੂੰ ਫਾਂਸੀ ਮਿਲਣੀ ਚਾਹੀਦੀ ਹੈ। ਜੈ ਭੀਮ, ਜੈ ਭਾਰਤ।
ਜਿਸ ਤਰ੍ਹਾਂ ਪਹਿਲੇ ਵੀ
ਉਹਦੇ ਤੋਂ ਬੱਚਿਆਂ ਨੇ ਸਿੱਖਣੀ ਕਿ ਸਿੱਖ ਇਸ ਲਈ ਨਹੀਂ ਲਿੱਤੀ ਕਿ ਪ੍ਰਸ਼ਾਸਨ ਕੋਈ ਕੰਮ ਹੀ ਨਹੀਂ ਕਰ ਰਿਹਾ। ਇਹਨਾਂ ਨੂੰ ਤਾਂ ਫਾਂਸੀ ਕੀ, ਲੈ ਕੇ ਦਾਤਰ ਤੇ ਛੋਟੇ ਛੋਟੇ ਪੀਸ ਕਰ ਦੇਣੇ ਚਾਹੀਦੇ ਨੇ। ਜਿਹੜੇ ਧੀਆਂ ਨਾਲ, ਮਹਿਲਾਵਾਂ ਨਾਲ, ਬੱਚਿਆਂ ਨਾਲ ਇਹੋ ਜਿਹੀਆਂ ਹਰਕਤਾਂ ਕਰਦੇ ਆ। ਉਹ ਤੇ ਦੁਨੀਆ ਨੂੰ ਬਚਾਉਣ ਦਾ ਕੰਮ ਕਰਦੀ ਸੀ, ਇੱਕ ਡਾਕਟਰ ਸੀ, ਰਾਤ ਦੀ ਡਿਊਟੀ ਤੇ ਸੀਗੀ ਤੇ ਉਹਦੇ ਨਾਲ ਇਹ ਕੰਮ ਕੀਤਾ ਗਿਆ। ਉਹਨਾਂ ਦੇ ਤੇ ਨਿੱਕਾ ਨਿੱਕਾ ਪੀਸ, ਗੁਪਤ ਅੰਗ ਜਿਹੜੇ ਆ ਕੱਟ ਦੇਣੇ ਚਾਹੀਦੇ ਨੇ, ਗਾਂਹ ਕੋਈ ਇਹੋ ਜਿਹੀ ਕੋਈ ਹਰਕਤ ਨਾ ਕਰੇ।
ਕੀ ਬੱਚਿਆਂ ਕੀ ਅੱਜ ਕੱਲ੍ਹ ਜਿਹੜੀ ਉਹ ਬੱਚੇ ਆ, ਕੁੜੀਆਂ
ਕੁੜੀਆਂ ਨੂੰ ਇਹੋ ਮੈਸੇਜ ਹੈ ਕਿ ਜਿੱਥੇ ਇਹੋ ਜਿਹੇ ਮਿਲਦੇ ਤੁਹਾਨੂੰ, ਸਿੱਧਾ ਉਹਨਾਂ ਦੇ ਗੁਪਤ ਅੰਗ ਕੱਟੋ। ਜੋ ਚੀਜ਼ ਤੁਹਾਡੇ ਕੋਲ ਹੈ, ਇੱਟ ਹੈ, ਕੋਈ ਹੋਰ ਵੀ ਚੀਜ਼ਾਂ ਨਾਲ ਛੁਰੀਆਂ ਐਰਾ ਵਗੈਰਾ ਕਾਲਜਾਂ 'ਚ ਰੱਖਣੀਆਂ ਚਾਲੂ ਕਰ ਦਿਓ। ਸਿਰਫ ਸਿੱਧਾ ਮੌਤ ਦਿਓ ਉਹਨਾਂ ਨੂੰ, ਮਾਰ ਦੇਣੀ ਚਾਹੀਦੀ। ਕੁਛ ਨਹੀਂ ਬਣੇਗਾ, ਪ੍ਰਸ਼ਾਸਨ ਕੁਛ ਨਹੀਂ ਕਰੇਗਾ, ਸਮਾਜ ਤੁਹਾਡੇ ਨਾਲ ਹੈ। ਜਿੱਥੇ ਵੀ ਇਹੋ ਜਿਹੀ ਦੁਰਘਟਨਾ ਹੋਏਗੀ, ਸਾਨੂੰ ਬੁਲਾਓ, ਅਸੀਂ ਤੁਹਾਡੇ ਨਾਲ ਹਾਂ। ਭਾਰਤ।